ਪੰਜਾਬ ਦੇ ਵਿੱਚੋਂ ਵੱਡੀ ਗਿਣਤੀ 'ਚ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਤੇ ਇੱਥੋਂ ਯੂਪੀ, ਬਿਹਾਰ ਜਾਂ ਹੋਰਨਾਂ ਸੂਬਿਆਂ ਤੋਂ ਪ੍ਰਵਾਸੀ ਪੰਜਾਬ ਦੇ ਵਿੱਚ ਵੱਡੀ ਗਿਣਤੀ 'ਚ ਆਉਂਦੇ ਨੇ। ਤੁਸੀਂ ਪ੍ਰਵਾਸ ਨੂੰ ਕਿਵੇਂ ਸਮਝਦੇ?
ਤਾਂ ਸਰਕਾਰ ਨੂੰ ਕਿਤੇ ਨਾ ਕਿਤੇ ਐਸੇ ਕਾਨੂੰਨ ਜ਼ਰੂਰ ਬਣਾਉਣੇ ਚਾਹੀਦੇ ਨੇ, ਹੋਰ ਵੀ ਸਖਤੀ ਕਰਨੀ ਚਾਹੀਦੀ ਹੈ ਤਾਂ ਕਿ ਜਿਹੜੇ ਲੋਕ ਬਾਹਰੋਂ ਆ ਰਹੇ ਉਹਨਾਂ ਦੀ ਰਜਿਸਟ੍ਰੇਸ਼ਨ ਕੀਤੀ ਜਾਵੇ, ਉਹਨਾਂ ਦੇ ਆਈਡੀ ਪ੍ਰੂਫਸ ਲਿੱਤੇ ਜਾਣ ਕਿ ਆਖਿਰਕਾਰ ਉਹ ਵਿਅਕਤੀ ਹੈ ਕੌਣ, ਜਿਸ ਘਰ ਦੇ ਵਿੱਚ ਉਹ ਰਹਿੰਦੇ ਨੇ ਉੱਥੇ ਰਜਿਸਟ੍ਰੇਸ਼ਨ ਕੀਤੀ ਜਾਵੇ ਤਾਂ ਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਆ ਆਇਡੈਂਟੀਫਾਈ ਹੋ ਸਕਣ ਔਰ ਇਸ ਤਰ੍ਹਾਂ ਦੇ ਕੰਮ ਜਿਹੜੇ ਪੰਜਾਬ 'ਚ ਆ ਉਹ ਰੁਕ ਸਕਣ। ਕਿਸੇ ਵੀ ਗ੍ਰੰਥ ਦੀ ਜਿਹੜੀ ਬੇਅਦਬੀ ਆ ਉਹ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਨਾ ਹੋਵੇ, ਉਹ ਕਾਨੂੰਨ ਦਾ ਸਮਰਥਨ ਕਰ ਰਿਹਾ। ਪੰਜਾਬ ਦੇ ਅੰਦਰ ਪੂਰੀ ਤਰ੍ਹਾਂ ਸ਼ਾਂਤੀ ਰਵੇ ਔਰ ਇਹ ਜਿਹੜੇ ਕਾਨੂੰਨ ਨੇ ਇਹ ਜਲਦ ਤੋਂ ਜਲਦ ਬਣ ਕੇ ਜਿਹੜੇ ਸਾਹਮਣੇ ਹੋਣ।
ਤੁਹਾਨੂੰ ਕੀ ਲੱਗਦਾ ਕਿ ਕਮੀ ਕਿੱਥੇ ਆ, ਕਿੱਥੇ ਉਲਝੀ ਹੋਈ ਹੈ ਤਾਣੀ?
ਪਵਿੱਤਰ ਬਾਈਬਲ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਇਹ ਲਿਖਿਆ "His will be done", ਉਹਦੀ ਇੱਛਾ, ਉਹਦੀ ਮਰਜ਼ੀ ਪੂਰੀ ਹੋਵੇ। ਕਈ ਵਾਰ ਜਦੋਂ ਕਾਨੂੰਨ ਬਣਦੇ ਨੇ ਉਹਦਾ ਯੂਜ਼ ਔਰ ਮਿਸਯੂਜ਼ ਦੋਨੋਂ ਦੇਖਣੇ ਚਾਹੀਦੇ ਆ।
ਜਦ ਚਾਰੇ ਭਾਈਚਾਰੇ ਰਜ਼ਾਮੰਦ ਨੇ ਕਿ ਕਾਨੂੰਨ ਬਣਨਾ ਚਾਹੀਦਾ ਹੈ, ਫਿਰ ਕਾਨੂੰਨ ਬਣਨ ਦੇ ਵਿੱਚ ਦੇਰੀ ਨੂੰ ਕਿਵੇਂ ਸਮਝਦੇ ਹੋ?
ਤਾਂ ਹੀ ਤਾਂ ਸਟੇਜ ਤੋਂ ਅਪੀਲ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਹ ਕਾਨੂੰਨ ਬਣਾਏ ਜਾਣ ਤਾਂ ਕਿ ਬੇਅਦਬੀ ਵੀ ਰੁਕ ਸਕੇ।
ਸਾਡੇ ਨਾਲ ਪਾਸਟਰ ਜਤਿੰਦਰ ਸਟੀਫਨ ਜੀ ਨੇ। ਜਤਿੰਦਰ ਜੀ, ਕਿਵੇਂ ਦੇਖਦੇ ਹੋ, ਇੱਕ ਸਾਲ ਦੇ ਕਰੀਬ ਸਮਾਂ ਬੀਤ ਚੁੱਕਿਆ ਪਰ ਹਲੇ ਤੱਕ ਕਾਨੂੰਨ ਬਣਾਉਣ ਦੀਆਂ ਗੱਲਾਂ ਜ਼ਰੂਰ ਚੱਲੀਆਂ ਨੇ, ਪਰ ਹਲੇ ਤੱਕ ਕਾਨੂੰਨ ਬਣਾਇਆ ਨਹੀਂ ਗਿਆ। ਤੁਸੀਂ ਕਿਵੇਂ ਸਮਝਦੇ ਹੋ?
ਦੇਖੋ, ਇੱਕ ਸਾਲ ਇੱਕ ਬਹੁਤ ਲੰਬੀ ਅਵਧੀ ਹੁੰਦੀ ਹੈ। ਪਹਿਲੇ ਤਾਂ ਸਲਾਮ ਹੈ ਉਸ ਭਾਈ ਨੂੰ ਜੋ ਟਾਵਰ ਦੇ ਉੱਤੇ ਨਾ ਧੁੱਪ ਨਾ ਗਰਮੀ ਦੀ ਪਰਵਾਹ ਕੀਤੇ ਬਗੈਰ ਆਪਣੇ ਪਰਿਵਾਰ ਤੋਂ ਦੂਰ ਹੋ ਕੇ, ਸਮਾਜ ਤੋਂ ਦੂਰ ਹੋ ਕੇ ਇੱਕ ਐਸੀ ਮੰਗ ਕਰ ਰਹੇ ਜੋ ਸਾਂਝੀ ਵਾਰਤਾ ਦਾ ਸੰਦੇਸ਼ ਦਿੰਦਾ। ਔਰ ਦੂਸਰੀ ਗੱਲ ਇਹ ਹੈ ਕਿ ਸਰਕਾਰਾਂ ਨੇ ਪਿਛਲੀ ਵਾਰ ਤੁਹਾਨੂੰ ਪਤਾ ਹੈ ਕਿ ਵਿਧਾਨ ਸਭਾ ਦੇ ਵਿੱਚ ਕਾਨੂੰਨ ਜ਼ਰੂਰ ਜਿਹੜਾ ਹੈਗਾ ਉਹ ਪੇਸ਼ ਕੀਤਾ, ਲੇਕਿਨ ਸਿਲੈਕਸ਼ਨ ਕਮੇਟੀ ਕੋਲੋਂ ਹੈ। ਤਾਂ ਮੈਨੂੰ ਨਹੀਂ ਲੱਗਦਾ ਹਜੇ ਤੱਕ ਕਿਸੇ ਧਾਰਮਿਕ ਜੋ ਨੇਤਾ ਹੈ ਉਹਦੇ ਤੱਕ ਅਪਰੋਚ ਕੀਤੀ ਗਈ ਹੈ ਜਾਂ ਕੀਤੀ ਵੀ ਗਈ ਹੋਏਗੀ। ਸਾਡੇ ਤੱਕ ਕ੍ਰਿਸਚਨ ਭਾਈਚਾਰੇ ਤੱਕ ਵੀ ਅਪਰੋਚ ਹਜੇ ਕੀਤੀ ਨਹੀਂ ਗਈ ਕਿ ਆਖਿਰਕਾਰ ਅਸੀਂ ਕੀ ਚਾਹੁੰਦੇ ਹਾਂ ਕਿ ਬੇਅਦਬੀ ਦੇ ਪ੍ਰਤੀ ਕੀ ਹੋਵੇ। ਇਸ ਲਈ ਰੋਸ ਜਤਾਉਣ ਲਈ ਅਸੀਂ ਇੱਥੇ ਆਏ ਸੀ। ਤਾਂ ਹਰ ਇੱਕ ਵਿਅਕਤੀ ਜੋ ਇਹ ਚਾਹੁੰਦਾ ਹੈ ਕਿ ਕਿਸੇ ਵੀ ਗ੍ਰੰਥ ਦੀ ਜਿਹੜੀ ਬੇਅਦਬੀ ਆ ਉਹ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਨਾ ਹੋਵੇ, ਉਹ ਕਾਨੂੰਨ ਦਾ ਸਮਰਥਨ ਕਰ ਰਿਹਾ। ਸੋ ਉਸੀ ਸਮਰਥਨ, ਉਸੀ ਗੱਲਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਪਹੁੰਚੇ ਸੀ ਔਰ ਮੈਂ ਵਿਸ਼ਵਾਸ ਕਰਦਾ ਕਿ ਹਰ ਇੱਕ ਪੰਜਾਬ ਦਾ ਵਿਅਕਤੀ ਇਹ ਚਾਹੁੰਦਾ ਕਿ ਪੰਜਾਬ ਦੇ ਅੰਦਰ ਪੂਰੀ ਤਰ੍ਹਾਂ ਸ਼ਾਂਤੀ ਰਵੇ ਔਰ ਇਹ ਜਿਹੜੇ ਕਾਨੂੰਨ ਨੇ ਇਹ ਜਲਦ ਤੋਂ ਜਲਦ ਬਣ ਕੇ ਜਿਹੜੇ ਸਾਹਮਣੇ ਹੋਣ।
ਅੱਛਾ, ਇੱਕ ਚੀਜ਼ ਹੋਰ, ਬੜਾ ਵੱਡੇ ਪੱਧਰ ਤੇ ਗੱਲਾਂ ਹੁੰਦੀਆਂ ਨੇ ਕਿ ਜਿਹੜਾ ਸਿੱਖ ਭਾਈਚਾਰਾ ਉਹ ਵੱਡੀ ਗਿਣਤੀ ਦੇ ਵਿੱਚ ਈਸਾਈ ਭਾਈਚਾਰਾ ਗ੍ਰਹਿਣ ਕਰ ਰਿਹਾ ਜਾਂ ਉਸ ਦੇ ਵਿੱਚ ਪਰਿਵਰਤਨ ਹੋ ਰਿਹਾ, ਤੇ ਉਸ ਚੀਜ਼ ਨੂੰ ਤੁਸੀਂ ਐਜ਼ ਏ ਪਾਸਟਰ ਕਿਵੇਂ ਸਮਝਦੇ ਹੋ?
ਦੇਖੋ, ਅੱਜ ਜੋ ਇੱਥੇ ਮੁੱਦਾ ਹੈ ਉਹ ਪਿਆਰ ਦਾ ਮੁੱਦਾ। ਅਸੀਂ ਸਟੇਜ ਦੇ ਉੱਤੇ ਸਾਰੇ ਧਾਰਮਿਕ ਆਗੂ ਜਿਹੜੇ ਸੀਗੇ ਬੈਠੇ ਸੀ ਔਰ ਅਸੀਂ ਸਾਂਝੀ ਵਾਰਤਾ ਦਾ ਸੰਦੇਸ਼ ਦੇ ਰਹੇ ਸੀ ਕਿ ਹਰ ਇੱਕ ਵਿਅਕਤੀ ਜੋ ਪੰਜਾਬ ਦੇ ਅੰਦਰ ਹੈ ਉਹ ਪਿਆਰ ਪਿਆਰ ਦੇ ਨਾਲ ਹੀ ਵਸਦਾ ਹੈ। ਤਾਂ ਮੈਨੂੰ ਲੱਗਦਾ ਆਪਾਂ ਨੂੰ ਅੱਜ ਉਹਦੇ ਤੇ ਗੱਲ ਕਰ ਲੈਣੀ ਚਾਹੀਦੀ ਹੈ।
ਠੀਕ ਹੈ। ਅੱਛਾ, ਇੱਕ ਚੀਜ਼ ਹੋਰ, ਪ੍ਰਵਾਸੀਆਂ ਦਾ ਮੁੱਦੇ ਤੇ ਤਾਂ ਪੰਜਾਬ ਨਾਲ ਜੁੜਿਆ ਹੋਇਆ ਤੇ ਬੜਾ ਪਿਛਲੇ ਦਿਨਾਂ ਦੇ ਵਿੱਚ ਗੰਭੀਰ ਰਿਹਾ ਪ੍ਰਵਾਸੀਆਂ ਦਾ ਮੁੱਦਾ। ਪੰਜਾਬ ਦੇ ਵਿੱਚੋਂ ਵੱਡੀ ਗਿਣਤੀ 'ਚ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਤੇ ਇੱਥੋਂ ਯੂਪੀ, ਬਿਹਾਰ ਜਾਂ ਹੋਰਨਾਂ ਸੂਬਿਆਂ ਤੋਂ ਪ੍ਰਵਾਸੀ ਪੰਜਾਬ ਦੇ ਵਿੱਚ ਵੱਡੀ ਗਿਣਤੀ 'ਚ ਆਉਂਦੇ ਨੇ। ਤੁਸੀਂ ਪ੍ਰਵਾਸ ਨੂੰ ਕਿਵੇਂ ਸਮਝਦੇ ਹੋ?
ਦੇਖੋ, ਪ੍ਰਵਾਸ ਜੋ ਹੈ, ਵੈਸੇ ਅਗਰ ਅਸੀਂ ਦੇਖੀਏ, ਪੰਛੀ ਵੀ ਪ੍ਰਵਾਸ ਕਰਦੇ ਆ, ਠੀਕ ਹੈ, ਜਿੱਥੇ ਉਹਨਾਂ ਨੂੰ ਦਾਣਾ ਪਾਣੀ, ਅੰਨ ਪਾਣੀ ਮਿਲਦਾ, ਉੱਥੇ ਉਹ ਜਾਂਦੇ ਆ। ਤਾਂ ਸਾਡਾ ਇੱਕ ਜਿਹੜਾ ਪੰਜਾਬ ਕੱਲਾ ਇੱਕ ਸਟੇਟ ਹੈ, ਲੇਕਿਨ ਸਾਡਾ ਦੇਸ਼ ਜੋ ਹੈ ਉਹ ਇੰਡੀਆ ਹੈ, ਹਿੰਦੁਸਤਾਨ ਹੈ, ਔਰ ਉਸ ਕਾਨੂੰਨ ਦੇ ਅਨੁਸਾਰ ਹਰ ਕੋਈ ਵਿਅਕਤੀ ਬਾਰਡਰ ਪਾਰ ਕਰਕੇ ਜਿਹੜਾ ਹੈਗਾ ਉਹ ਆ ਔਰ ਜਾ ਸਕਦਾ, ਜਿਸ ਤਰ੍ਹਾਂ ਆਂਦੇ ਜਾਂਦੇ ਵੀ ਹੈ। ਲੇਕਿਨ ਜੋ ਜ਼ੁਲਮ ਸਿਤਮ ਜੋ ਇੱਥੇ ਆ ਕੇ ਕੀਤੇ ਜਾਂਦੇ, ਜਿਵੇਂ ਬੱਚੀ ਦੇ ਨਾਲ ਬਲਾਤਕਾਰ ਹੋਇਆ ਜਾਂ ਫਿਰ ਲਗਾਤਾਰ ਐਸੇ ਕੰਮ ਕੀਤੇ ਗਏ ਜਿਹਦੇ ਨਾਲ ਕ੍ਰਾਈਮ ਰੇਟ ਜਿਹੜਾ ਹੈਗਾ ਪੰਜਾਬ ਦਾ ਵੱਧ ਰਿਹਾ, ਉਹ ਬਰਦਾਸ਼ਤ ਤੋਂ ਬਾਹਰ ਹੈ। ਤਾਂ ਸਰਕਾਰ ਨੂੰ ਕਿਤੇ ਨਾ ਕਿਤੇ ਐਸੇ ਕਾਨੂੰਨ ਜ਼ਰੂਰ ਬਣਾਉਣੇ ਚਾਹੀਦੇ ਨੇ, ਹੋਰ ਵੀ ਸਖਤੀ ਕਰਨੀ ਚਾਹੀਦੀ ਹੈ ਤਾਂ ਕਿ ਜਿਹੜੇ ਲੋਕ ਬਾਹਰੋਂ ਆ ਰਹੇ ਉਹਨਾਂ ਦੀ ਰਜਿਸਟ੍ਰੇਸ਼ਨ ਕੀਤੀ ਜਾਵੇ, ਉਹਨਾਂ ਦੇ ਆਈਡੀ ਪ੍ਰੂਫਸ ਲਿੱਤੇ ਜਾਣ ਕਿ ਆਖਿਰਕਾਰ ਉਹ ਵਿਅਕਤੀ ਹੈ ਕੌਣ, ਜਿਸ ਘਰ ਦੇ ਵਿੱਚ ਉਹ ਰਹਿੰਦੇ ਨੇ ਉੱਥੇ ਰਜਿਸਟ੍ਰੇਸ਼ਨ ਕੀਤੀ ਜਾਵੇ, ਤਾਂ ਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਆ ਆਇਡੈਂਟੀਫਾਈ ਹੋ ਸਕਣ ਔਰ ਇਸ ਤਰ੍ਹਾਂ ਦੇ ਕੰਮ ਜਿਹੜੇ ਪੰਜਾਬ 'ਚ ਆ ਰੁਕ ਸਕਣ।
ਅੱਛਾ, ਜਦੋਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਸੀ ਖੁਦ ਮੌਜੂਦਾ ਸੀਐਮ ਭਗਵੰਤ ਮਾਨ ਜੀ, ਉਹ ਖੁਦ ਕਹਿੰਦੇ ਸੀ, ਆ ਪਿੱਛੇ ਵੀ ਪੋਸਟਰ ਲੱਗਿਆ ਜਿਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਅਸੀਂ ਜਦੋਂ ਸਰਕਾਰ ਦੇ ਵਿੱਚ ਆ ਗਏ ਅਸੀਂ ਕਾਨੂੰਨ ਬਣਾਵਾਂਗੇ। ਤੁਹਾਨੂੰ ਕਿੱਥੇ ਲੱਗਦਾ ਕਿ ਕਿੱਥੇ ਕਮੀ ਰਹਿ ਗਈ? ਜਿਹੜੀ ਬੰਦੇ ਖੁਦ ਕਹਿੰਦੇ ਸੀ ਕਿ ਅਸੀਂ ਬੇਅਦਬੀ ਦਾ ਇਨਸਾਫ ਦੇਵਾਂਗੇ, ਉਹਨਾਂ ਦੀ ਸਰਕਾਰ ਦੇ ਲਗਭਗ 4 ਸਾਲ ਬੀਤ ਚੁੱਕੇ ਨੇ ਤੇ ਉਹ ਕਾਨੂੰਨ ਬਣਾਉਣ ਦੇ ਵਿੱਚ ਹਲੇ ਤੱਕ ਅਸਫਲ ਨੇ। ਤੁਹਾਨੂੰ ਕੀ ਲੱਗਦਾ ਕਿ ਕਮੀ ਕਿੱਥੇ ਆ, ਕਿੱਥੇ ਉਲਝੀ ਹੋਈ ਹੈ ਤਾਣੀ?
ਦੇਖੋ, ਮੈਂ ਇਸ ਬਾਰੇ ਕੋਈ ਰਾਜਨੀਤਿਕ ਬਿਆਨ ਨਹੀਂ ਦੇ ਸਕਦਾ, ਲੇਕਿਨ ਮੈਂ ਅਗਰ ਪਵਿੱਤਰ ਬਾਈਬਲ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਇਹ ਲਿਖਿਆ, "His will be done", ਉਹਦੀ ਇੱਛਾ, ਉਹਦੀ ਮਰਜ਼ੀ ਪੂਰੀ ਹੋਵੇ। ਸੋ ਜਦ ਵੀ ਮਨੁੱਖ ਜਾਤੀ ਜਿਹੜੀ ਇਸ ਧਰਤੀ ਦੇ ਉੱਤੇ ਕੰਮ ਕਰਦੀ ਹੈ, ਲੇਕਿਨ ਇੱਛਾ ਪਰਮੇਸ਼ਵਰ ਦੀ ਹੀ ਪੂਰੀ ਹੁੰਦੀ ਹੈ, ਇਹ ਲਿਖਿਆ ਹੋਇਆ। ਔਰ ਖਾਸ ਕਰਕੇ ਕਈ ਵਾਰ ਜਦੋਂ ਕਾਨੂੰਨ ਬਣਦੇ ਨੇ, ਉਹਦਾ ਯੂਜ਼ ਔਰ ਮਿਸਯੂਜ਼ ਦੋਨੋਂ ਦੇਖਣੇ ਚਾਹੀਦੇ ਆ, ਕਿਉਂਕਿ ਕਈ ਵਾਰ ਅਸੀਂ ਅਗਰ ਜੋਸ਼ ਦੇ ਵਿੱਚ ਕੋਈ ਐਸਾ ਕਾਨੂੰਨ ਪਾਸ ਕਰ ਦਿੰਦੇ ਆ ਜਿਹਦੇ ਵਿੱਚ ਹੋਰ ਜੋ ਕਹਿੰਦੇ ਆ ਕਿ ਚਾਹੇ ਕਿੰਨੇ ਸਾਰੇ ਜਿਹੜੇ ਮੁਜਰਿਮਾ ਬਚ ਜਾਣ, ਪਰ ਇੱਕ ਜਿਹੜਾ ਵਿਅਕਤੀ ਨਿਰਦੋਸ਼ ਵਿਅਕਤੀ ਹੈ, ਉਹ ਸਜ਼ਾ ਤੋਂ ਬਚਣਾ ਨਹੀਂ ਚਾਹੀਦਾ। ਸੋ ਉਹ ਵੀ ਜਿਹੜਾ ਪੁਆਇੰਟਸ ਹੈਗੇ ਸਰਕਾਰ ਨੂੰ ਦੇਖਣੇ ਚਾਹੀਦੇ ਨੇ। ਸ਼ਾਇਦ ਮੇਰੇ ਖਿਆਲ ਦੇ ਵਿੱਚ ਇਸੇ ਲਈ ਦੇਰੀ ਲੱਗ ਰਹੀ ਹੈ, ਸਿਲੈਕਸ਼ਨ ਕਮੇਟੀ ਅਲੱਗ-ਅਲੱਗ ਰਾਏ ਲੈ ਰਹੀ ਹੈ ਤਾਂ ਕਿ ਉਸ ਰਾਏ ਦੇ ਅਨੁਸਾਰ ਹੀ ਜਿਹੜਾ ਉਹ ਕਾਨੂੰਨ ਬਣਾਇਆ ਜਾ ਸਕੇ।
ਅੱਛਾ, ਜਿਵੇਂ ਤੁਸੀਂ ਰਾਏ ਦੀ ਗੱਲ ਕੀਤੀ ਤਾਂ ਮੁਸਲਿਮ ਭਾਈਚਾਰਾ ਵੀ ਆਇਆ ਹੋਇਆ, ਹਿੰਦੂ ਭਾਈਚਾਰਾ ਵੀ ਹੈ, ਸਿੱਖ ਭਾਈਚਾਰਾ ਵੀ ਹੈ, ਤੁਸੀਂ ਕ੍ਰਿਸਚਨ ਭਾਈਚਾਰੇ ਤੋਂ ਆਏ ਹੋ, ਤਾਂ ਜਦ ਸਾਰੇ ਭਾਈਚਾਰੇ ਲਗਭਗ ਪੰਜਾਬ ਦੇ ਵਿੱਚ ਮੁੱਖ ਤੌਰ ਤੇ ਚਾਰੇ ਭਾਈਚਾਰੇ ਰਹਿੰਦੇ ਨੇ, ਤਾਂ ਜਦ ਚਾਰੇ ਭਾਈਚਾਰੇ ਰਜ਼ਾਮੰਦ ਨੇ ਕਿ ਕਾਨੂੰਨ ਬਣਨਾ ਚਾਹੀਦਾ ਹੈ, ਫਿਰ ਕਾਨੂੰਨ ਬਣਨ ਦੇ ਵਿੱਚ ਦੇਰੀ ਨੂੰ ਕਿਵੇਂ ਸਮਝਦੇ ਹੋ?
ਦੇਖੋ, ਤਾਂ ਹੀ ਤਾਂ ਸਟੇਜ ਤੋਂ ਅਪੀਲ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਹ ਕਾਨੂੰਨ ਬਣਾਏ ਜਾਣ ਤਾਂ ਕਿ ਬੇਅਦਬੀ ਵੀ ਰੁਕ ਸਕੇ ਔਰ ਖਾਸ ਕਰਕੇ ਜੋ ਫਿਰਕਾ ਪ੍ਰਸਤੀ ਦੀ ਜਿਹੜੀ ਭਾਵਨਾ ਹੈ, ਜੋ ਪੋਲੀਟੀਕਲ ਪਾਰਟੀਆਂ ਦੇ ਵਿੱਚ ਅਕਸਰ ਦੇਖਣ ਨੂੰ ਮਿਲਦੀ ਹੈ, ਉਸ ਨੂੰ ਵੀ ਦੂਰ ਕੀਤਾ ਜਾ ਸਕੇ। ਇਸ ਲਈ ਅਸੀਂ ਕਾਨੂੰਨ ਦੀ ਮੰਗ ਕਰਨ ਲਈ ਉਰੇ ਅੱਜ Thank you.
ਜੀ, ਬਹੁਤ ਬਹੁਤ ਸ਼ੁਕਰੀਆ। ਇਹ ਸਨ ਜਤਿੰਦਰ ਸਟੀਫਨ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਨੇ। ਤੁਹਾਨੂੰ ਉਹਨਾਂ ਦੇ ਵਿਚਾਰ ਕਿਵੇਂ ਲੱਗੇ ਨੇ, ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਲੀ ਵਾਰ ਕਿਸੇ ਹੋਰ ਮੁੱਦੇ ਤੇ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।